Punjab ਵਿੱਚ ਨਸ਼ੇ ਦੇ ਖਾਤਮੇ ਨੂੰ ਲੈ ਕੇ Punjab ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵਿੱਢੀ ਮੁਹਿੰਮ ਦੇ ਤਹਿਤ ਪਿੰਡਾਂ ਦੇ ਵਿੱਚ ਵੀ ਜਿਹੜਾ ਇਸ ਦਾ ਹੁੰਗਾਰਾ ਮਿਲ ਰਿਹਾ ਹੈ। ਅਸੀਂ ਇਸ ਟਾਈਮ ਮੌਜੂਦ ਹਾਂ ਮੋਗਾ ਦੇ ਪਿੰਡ ਦਾਰਾਪੁਰ ਦੇ ਵਿੱਚ, ਜਿੱਥੇ ਪਿੰਡ ਦੀ ਮਹਿਲਾ ਸਰਪੰਚ ਮਨਦੀਪ ਕੌਰ ਵੱਲੋਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਇੱਕ ਜਿੰਮ ਬਣਾਇਆ ਗਿਆ ਹੈ, ਜਿੱਥੇ ਬੀਤੇ ਕੱਲ ਮਨੀਸ਼ ਸਿਸੋਦੀਆ ਜੀ ਵੱਲੋਂ ਇਸ ਜਿੰਮ ਦਾ ਜਿਹੜਾ ਉਦਘਾਟਨ ਕੀਤਾ ਗਿਆ ਹੈ। ਤਸਵੀਰਾਂ ਨੇ ਇਹ ਉਸ ਜਿੰਮ ਦੀਆਂ, ਜਿੱਥੇ ਕੱਲ ਮਾਨਯੋਗ ਐਮਐਲਏ ਸਾਹਿਬ ਔਰ ਜਿਹੜੇ ਮਨੀਸ਼ ਸਿਸੋਦੀਆ ਜੀ, ਉਹਨਾਂ ਵੱਲੋਂ ਜਿਹੜਾ ਇਹਦਾ ਉਦਘਾਟਨ ਕੀਤਾ ਗਿਆ ਹੈ। ਕਰੀਬ 30 ਤੋਂ 35 ਲੱਖ ਰੁਪਏ ਦੀ ਲਾਗਤ ਨਾਲ ਜਿਹੜਾ ਇਹ ਜਿੰਮ ਤਿਆਰ ਕੀਤਾ ਗਿਆ। ਫੁੱਲ ਏਸੀ ਜਿੰਮ ਹੈ ਔਰ ਜਿਹੜੀਆਂ ਮਸ਼ੀਨਾਂ ਜਿਹੜੀਆਂ ਸਾਰੀਆਂ ਜਿਹੜੀਆਂ ਬਾਹਰ ਦੀਆਂ ਮਸ਼ੀਨਾਂ ਜਿਹੜੀਆਂ ਰੱਖੀਆਂ ਗਈਆਂ ਨੇ। ਇੱਥੇ ਜਿਹੜੇ ਹੈ ਬੱਚੇ ਜਿਹੜੇ ਹੈ ਆ ਕਸਰਤ ਕਰਦੇ ਨਜ਼ਰ ਆ ਰਹੇ ਨੇ। ਗੱਲਬਾਤ ਵੀ ਕਰ ਲਵਾਂਗੇ ਇਹਨਾਂ ਨਾਲ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਜਿਹੜੇ ਸਰਪੰਚ ਸਾਹਿਬ ਦੇ ਜਿਹੜੇ ਪਤੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਮਨ ਦੇ ਵਿੱਚ ਕਿੱਦਾਂ ਜਜ਼ਬਾ ਜਾਗਿਆ ਕਿ ਆਪਾਂ ਜਿਹੜਾ ਇਹ ਜਿੰਮ ਖੋਲ੍ਹ ਕੇ ਬੱਚਿਆਂ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਕਰੀਏ। ਦੀਪ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ। ਜਿੰਨੇ ਵੀ ਆਪ ਜੀ ਦਾ ਚੈਨਲ ਵੇਖ ਰਹੇ ਆ, ਸਾਰੇ ਸਰੋਤਿਆਂ ਦਾ ਦਿਲੋਂ ਧੰਨਵਾਦ ਤੇ ਸਤਿ ਸ਼੍ਰੀ ਅਕਾਲ ਜੀ।
ਦੀਪ ਜੀ, ਪਹਿਲਾਂ ਤਾਂ ਤੁਸੀਂ ਵਧਾਈ ਦੇ ਪਾਤਰ ਹੋ, ਕਿਉਂਕਿ ਬੜਾ ਵਧੀਆ ਉਪਰਾਲਾ ਕੀਤਾ ਗਿਆ ਹੈ। ਪਿੰਡ ਦੇ ਵਿੱਚ ਜਿਹੜੀ ਹੈ ਨੌਜਵਾਨੀ ਹੈ ਜਿਹੜੀ, ਉਹਨੂੰ ਨਸ਼ਿਆਂ ਤੋਂ ਬਚਾਉਣ ਲਈ ਖੇਡਾਂ ਨਾਲ ਜੋੜਿਆ ਜਾ ਰਿਹਾ ਔਰ ਵੱਡਾ ਉਪਰਾਲਾ ਕੀਤਾ ਗਿਆ ਹੈ ਕਿ ਜਿੰਮ ਜਿਹੜਾ ਤਿਆਰ ਕੀਤਾ ਗਿਆ ਹੈ, ਉਹ ਵੀ ਇਹੋ ਜਿਹਾ ਜਿੰਮ ਜਿਹੜਾ ਕਿ Punjab ਦੇ ਵਿੱਚ ਕਹਿ ਲਓ ਪਹਿਲੇ ਨੰਬਰ ਤੇ ਹੈ।
ਬਿਲਕੁਲ ਜੀ, ਇਹ ਜੇ ਤੁਸੀਂ ਜਿਹੜੀ ਗੱਲ ਕਹੀ ਆ ਕਿ Punjab, ਮੇਰਾ ਇਹ ਚੈਲੰਜ ਨਹੀਂ ਕਹਿ ਸਕਦਾ, ਮੇਰਾ ਇਹ ਦਾਅਵਾ ਕਿ Punjab ਦੇ ਵਿੱਚ ਪਹਿਲਾ ਐਸਾ ਸਭ ਤੋਂ ਵੱਡਾ ਤੇ ਸੋਹਣਾ ਸਰਕਾਰੀ ਜਿੰਮ ਹੋਊਗਾ ਜਿਹੜਾ ਇਸ ਪਿੰਡ ਦੇ ਵਿੱਚ ਸਾਡੀ ਨਗਰ ਪੰਚਾਇਤ, ਮਨਦੀਪ ਸ਼ਰਮਾ ਸਾਡੇ ਸਰਪੰਚ ਹੈ, ਮੇਰੇ ਵਾਈਫ ਤੇ ਸਾਡੇ ਜਿੰਨੇ ਨੌਜਵਾਨ ਹੈ, ਉਹਨਾਂ ਦੇ ਸਹਿਯੋਗ ਨਾਲ ਇਹ ਤਿਆਰ ਹੋਇਆ।
ਮਨ ਦੇ ਵਿੱਚ ਕਿੱਦਾਂ ਖਿਆਲ ਆਇਆ? ਕਿਉਂਕਿ ਜ਼ਿਆਦਾਤਰ ਦੇਖਿਆ ਜਾਂਦਾ ਕਿ ਜਿਹੜੇ ਸਰਪੰਚ ਬਣ ਗਏ, ਬਸ ਗੱਡੀ ਤੇ ਮੂਹਰੇ ਸਰਪੰਚ ਲਿਖਾ ਲਿਆ, ਚਿੱਟੇ ਲੀੜੇ ਪਾ ਲਏ ਤੇ ਪਿੰਡ ਦੇ ਵਿੱਚ ਗਲੀਆਂ ਨਾਲੀਆਂ ਤੱਕ ਸੀਮਿਤ ਰਹਿ ਜਾਂਦੇ, ਪਰ ਤੁਸੀਂ ਜਿਹੜਾ ਐਡਾ ਵੱਡਾ ਉਪਰਾਲਾ ਕੀਤਾ, ਜਜ਼ਬਾ ਕਿੱਦਾਂ ਜਾਗਿਆ?
ਮੈਂ ਖੁਦ ਇੱਕ ਫਿਟਨੈਸ ਫਰੀਕ ਹਾਂ ਜੀ, ਅਤੇ ਮੈਨੂੰ ਲੱਗਾ ਕਿ ਕਿਤੇ ਨਾ ਕਿਤੇ ਯਾਰ ਸਾਨੂੰ ਇਹ ਚੀਜ਼ ਵੱਲ ਧਿਆਨ ਦੇਣ ਦੀ ਲੋੜ ਹੈ। ਵੇਖੋ, ਕਿਤੇ ਨਾ ਕਿਤੇ ਸਾਡੇ ਮੁੰਡੇ ਬਾਹਰ ਜਾਂਦੇ ਹੁੰਦੇ ਸੀ ਪਹਿਲਾਂ, ਸਾਡੇ ਕੋਲ ਛੋਟਾ ਜਿੰਮ ਸੀ ਪਹਿਲਾਂ, ਐਸੀ ਗੱਲ ਨਹੀਂ, ਪਰ ਮੇਰੇ ਮਨ 'ਚ ਇਹ ਸੀ ਕਿ ਉਹਦੇ 'ਚ ਥੋੜ੍ਹੀਆਂ ਮਸ਼ੀਨਾਂ ਸੀ ਅਤੇ ਮੈਂ ਸੋਚਿਆ ਕਿ ਇਸ ਜਿੰਮ ਨੂੰ ਸੋਹਣਾ ਅਤੇ ਵੱਡਾ ਬਣਾਵਾਂ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਮੈਂ Punjab ਦਾ ਸਭ ਤੋਂ ਵੱਡਾ ਅਤੇ ਸੋਹਣਾ ਜਿੰਮ ਬਣਾਊਂਗਾ, ਕਿਉਂਕਿ ਮੁੰਡੇ ਸਾਡੇ ਬਹੁਤ ਮਿਹਨਤੀ ਨੇ, ਬੜਾ ਯੂਥ ਨੇ ਸਾਥ ਦਿੱਤਾ, ਵਿਚਾਰਿਆਂ ਨੇ ਦਿਨ ਰਾਤ ਮਿਹਨਤ ਕਰਕੇ ਇਸ ਜਿੰਮ ਨੂੰ ਬਣਾਇਆ ਅਤੇ ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹਾ ਜਿੰਮ ਕੋਈ ਪ੍ਰਾਈਵੇਟ ਜਿੰਮ ਵੀ ਕੋਈ ਇਹੋ ਜਿਹਾ ਹੋਊਗਾ ਸਾਡੇ ਏਰੀਏ ਦੇ ਵਿੱਚ। ਅਤੇ ਸੋਹਣੇ ਤੋਂ ਸੋਹਣੇ ਜਿੰਮ ਪਏ ਆ, ਅਤੇ ਪਰ ਮੈਂ ਸਰਪੰਚਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਰੇ ਮੇਰੇ ਭਰਾ ਹੋ, ਕਿਤੇ ਨਾ ਕਿਤੇ ਇਸ ਚੀਜ਼ ਵਾਲੇ ਪਾਸੇ ਧਿਆਨ ਦਿਓ ਕਿ ਆਪਾਂ ਸੋਹਣੇ ਜਿੰਮ ਬਣਾਈਏ, ਸੋਹਣੇ ਗਰਾਊਂਡ ਬਣਾਈਏ, ਸੋਹਣੇ ਪਿੰਡ ਦੇ ਵਿੱਚ ਪਾਰਕ ਬਣਾਈਏ। ਗਲੀਆਂ ਨਾਲੀਆਂ ਤਾਂ ਬਣਦੀਆਂ ਰਹਿਣੀਆਂ, ਅਤੇ ਗਲੀਆਂ ਨਾਲੀਆਂ ਤਾਂ ਵੈਸੇ ਵੀ ਮੈਂ ਕਿਹਾ ਕਿ ਅਖੀਰਲੇ ਸਾਲ ਦੇ ਵਿੱਚ ਬਣਾਵਾਂਗੇ ਕਿ ਜਦੋਂ ਇੱਧਰੋਂ ਵੱਡੇ ਵੱਡੇ ਕੰਮ ਹੋ ਗਏ। ਤੁਸੀਂ ਵੇਖ ਸਕਦੇ ਆ ਕਿ ਜਿਹੜਾ ਪੁਲ ਬਣ ਰਿਹਾ 2.25 ਕਰੋੜ ਰੁਪਏ ਦੀ ਲਾਗਤ ਦੇ ਨਾਲ, ਮਾਣਯੋਗ MLA doctor Amandeep Kaur Arora ji ਦੀ ਯੋਗ ਅਗਵਾਈ ਦੇ ਵਿੱਚ ਉਹ ਮੈਂ ਪੁਲ ਤਿਆਰ ਕਰਵਾ ਰਿਹਾ। ਜਿੰਮ ਦੇ ਲਈ ਮਾਣਯੋਗ MLA ਜੀ ਤੋਂ ਪਹਿਲਾਂ ਫੰਡਸ ਦੀ ਡਿਮਾਂਡ ਕੀਤੀ ਅਤੇ ਉਹਨਾਂ ਨੇ ਜਿਵੇਂ ਜਿਵੇਂ ਵੀ ਮੈਨੂੰ ਸਹਿਯੋਗ ਕੀਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ। Punjab ਸਰਕਾਰ ਦਾ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਅਤੇ ਮਨੀਸ਼ ਸਿਸੋਦੀਆ ਜੀ ਸਪੈਸ਼ਲ ਇੱਥੇ ਸ਼ਿਰਕਤ ਕਰਕੇ ਗਏ ਆ ਕੇ ਕਿ ਜਿੰਮ ਵੇਖਣ ਦੇ ਲਈ, ਔਰ ਉਹ ਬੜੇ ਖੁਸ਼ ਹੋਏ ਕਿ ਐਸਾ ਜਿੰਮ ਵੀ ਕੋਈ ਬਣਾ ਸਕਦਾ। ਅਤੇ ਮੈਨੂੰ ਲੱਗਦਾ ਕਿ ਇਸ ਜਿੰਮ ਨੂੰ ਵੇਖ ਕੇ ਕਿਤੇ ਨਾ ਕਿਤੇ ਇਸ ਚੀਜ਼ ਦੀ ਇੱਕ ਚਿਣਗ Punjab ਦੇ ਵਿੱਚ ਜਾਗੂਗੀ ਅਤੇ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਵੱਲ ਮੋੜ ਹੋਊਗਾ ਅਤੇ ਅਸੀਂ ਮੁੜ ਤੋਂ ਆਪਣੇ Punjab ਨੂੰ ਰੰਗਲਾ, ਸੋਹਣਾ ਅਤੇ ਹੱਸਦਾ ਵਸਦਾ Punjab ਬਣਾਵਾਂਗੇ।
ਦੀਪ ਜੀ, ਕੋਈ ਚੰਗਾ ਕੰਮ ਕਰਦੇ ਆ ਚ ਔਂਕੜਾਂ ਵੀ ਆਉਂਦੀਆਂ, ਮੁਸੀਬਤਾਂ ਵੀ ਝੱਲਣੀਆਂ ਪੈਂਦੀਆਂ।
ਜੀ,
ਤੁਸੀਂ ਚੰਗੇ ਕੰਮ ਦੇ ਵਿੱਚ ਜਦੋਂ ਪੈਰ ਧਰਿਆ, ਤੁਹਾਡੀਆਂ ਲੱਤਾਂ ਵੀ ਕਾਫੀ ਜਣਿਆਂ ਨੇ ਖਿੱਚੀਆਂ ਹੋਣੀਆਂ।
ਬਹੁਤ ਜੀ। ਮੈਨੂੰ ਹਰੇਕ ਚੀਜ਼ ਦੇ ਬਾਰੇ ਮਤਲਬ ਕਿ ਟਾਰਗੇਟ ਹੋਣਾ ਪਿਆ। ਸਭ ਤੋਂ ਵੱਡੀ ਗੱਲ ਇਹ ਆ, ਮੈਨੂੰ ਬਹੁਤ ਚੁਣੌਤੀਆਂ ਜੀ, ਬਹੁਤ।
ਚੁਣੌਤੀਆਂ ਬਹੁਤ ਆਈਆਂ।
ਦਿਨ ਰਾਤ ਮੇਰੇ ਭੂਆ ਜੀ ਦੇ ਬੇਟੇ ਨੇ ਮੈਨੂੰ ਇਹ ਮਸ਼ੀਨਾਂ, ਗੁਰਮੀਤ ਸਿੰਘ ਬਿੱਟੂ ਕੈਨੇਡਾ ਤੋਂ, ਉਹਨਾਂ ਨੇ ਇਹ ਮੈਨੂੰ ਮਸ਼ੀਨਾਂ ਭੇਜੀਆਂ ਅਤੇ ਮੈਂ ਉਹਨੂੰ ਕਿਹਾ ਵੀ ਮੈਂ ਮਸ਼ੀਨਾਂ ਉਦੋਂ ਲੈਣੀਆਂ ਜਦੋਂ ਮੈਂ ਫੰਡਸ ਦਊਂਗਾ, ਅਤੇ ਉਹ ਮੈਨੂੰ ਕਹਿੰਦਾ ਵੀ ਮੈਂ ਕਿਹਾ ਮੈਨੂੰ ਹੋ ਸਕਦਾ ਫੰਡਸ ਲੇਟ ਹੋ ਜਾਣ, ਅਤੇ ਉਹਨੇ ਸਾਰੇ ਪੈਸੇ ਆਪਦੇ ਕੋਲੋਂ ਦੇ ਕੇ ਇਹ ਮਸ਼ੀਨਾਂ ਭੇਜਤੀਆਂ। ਮੈਨੂੰ ਕਹਿੰਦਾ ਜਦੋਂ ਤੇਰੇ ਕੋਲ ਪੈਸੇ ਹੋਏ ਤੂੰ ਉਦੋਂ ਦੇ ਦੀ। ਹਾਂ, ਮੈਂ ਪੈਸੇ ਦੇਣੇ ਆ ਜੀ, ਦੇਊਂਗਾ, ਚਾਹੇ ਮੈਨੂੰ ਉਹ ਜੇਬ 'ਚੋਂ ਕਿਉਂ ਨਾ ਦੇਣੇ ਪੈਣ ਮੇਰੇ ਭਰਾ ਨੂੰ। ਅਤੇ ਪਰ ਗੱਲ ਇਹ ਆ ਵੀ ਮੈਨੂੰ ਕਾਹਲੀ ਕੋਈ ਨਹੀਂ, ਉਹਨੂੰ ਕੋਈ ਕਾਹਲੀ ਨਹੀਂ ਮੇਰੇ ਤੋਂ ਪੈਸੇ ਲੈਣ ਦੀ। ਉਹ ਕਹਿੰਦਾ ਵੀ ਮੇਰੇ ਕੋਲ ਪੈਸੇ ਜਿਹੜੇ ਕੋਈ ਚੰਗੇ ਕੰਮ ਲਈ ਤੂੰ ਲੈ ਰਿਹਾ, ਮਸ਼ੀਨਾਂ ਲੈ ਰਿਹਾ, ਅਤੇ ਮੈਨੂੰ ਨਹੀਂ ਲੱਗਦਾ ਕਿ ਇੱਦੂ ਪੁੰਨ ਦਾ ਅਤੇ ਵੱਡਾ ਕੰਮ ਹੋ ਸਕਦਾ। ਮੇਰਾ ਭਰਾ ਜਿਹੜਾ ਉਹ ਖੁਦ ਇੱਕ ਫਿਟਨੈਸ ਫਰੀਕ ਹੈ, ਉਹ ਬਹੁਤ ਸੋਹਣਾ ਮਤਲਬ ਕਿ ਸਰੀਰ ਆ ਉਹਦਾ, ਬਹੁਤ ਚੰਗੀ ਸੋਚ ਦਾ ਮਾਲਕ ਹੈ ਅਤੇ ਪਰਮਾਤਮਾ ਭਰਾ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ। ਮੇਰੇ ਭਰਾ ਦੀ ਬਦੌਲਤ ਸਾਨੂੰ ਮਸ਼ੀਨਾਂ ਆ ਗਈਆਂ, ਪੰਚਾਇਤ 'ਤੇ ਸਮੁੱਚੀ ਪੰਚਾਇਤ ਦੀ ਬਦੌਲਤ ਅਸੀਂ ਇਹ ਸਾਰਾ ਤਿਆਰ ਕਰ ਲਿਆ। ਤੁਸੀਂ ਵੇਖ ਸਕਦੇ ਆ, ਜਿੱਥੇ ਇਹ ਅਤੀ ਆਧੁਨਿਕ ਮਸ਼ੀਨਾਂ ਨਾਲ ਲੈਸ ਜਿੰਮ ਹੈ, ਉੱਥੇ ਅਸੀਂ ਬਹੁਤ ਸੋਹਣਾ ਆਫਿਸ ਬਣਾਇਆ, ਬਾਂਬੂ ਦੀ ਛੱਤ ਲਾ ਕੇ ਅਸੀਂ ਕਵਰ ਅਪ ਕੀਤਾ। ਮਹਾਰਾਜਾ ਰਣਜੀਤ ਸਿੰਘ ਜੀ ਦੀ ਦਰਬਾਰ ਲਾਈ, ਜਿਹੜੀ ਉਹ ਫੋਟੋ ਲੱਗੀ ਹੋਈ ਹੈ, ਹਰੀ ਸਿੰਘ ਨਲੂਆ ਦੀ ਉਹਨਾਂ ਦੀ ਵੀ ਫੋਟੋ ਉਹਦੇ ਵਿੱਚ ਲੱਗੀ ਹੋਈ ਹੈ ਕਿ ਸਾਡੇ ਰੋਲ ਮਾਡਲ ਹੈ ਅਤੇ ਇਹਨਾਂ ਨੂੰ ਵੇਖ ਕੇ ਜਦੋਂ ਅਸੀਂ ਅੰਦਰ ਵੜਾਂਗੇ ਤਾਂ ਐਟੋਮੈਟਿਕ ਅਸੀਂ ਪੋਜ਼ੀਟਿਵ ਹੋਵਾਂਗੇ। ਅਤੇ ਮੈਂ ਚਾਹੁੰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਸ ਚੀਜ਼ ਤੋਂ ਜਿਹੜੇ ਮੇਰੇ ਹੋਰ ਭੈਣ ਭਰਾ ਨੇ ਸਰਪੰਚ, ਅਤੇ ਉਹ ਇਸ ਚੀਜ਼ ਤੋਂ ਸੇਧ ਲੈਣਗੇ ਅਤੇ ਪਿੰਡਾਂ ਦੇ ਵਿੱਚ ਵਿਕਾਸ ਦੇ ਵੱਧ ਤੋਂ ਵੱਧ ਕੰਮ ਕਰਾਉਣਗੇ। ਪਰ ਮੈਂ ਚਾਹੁੰਦਾ ਕਿ ਮੈਂ ਡਿਸਟ੍ਰਿਕਟ ਕੋਆਰਡੀਨੇਟਰ ਨਸ਼ਾ ਮੁਕਤੀ ਮੋਰਚੇ ਦਾ, ਜਿੱਥੇ ਮੈਨੂੰ ਸਰਕਾਰ ਨੇ ਲਾਇਆ ਹੋਇਆ, ਅਤੇ ਮੈਂ ਇਸ ਚੀਜ਼ ਰਾਹੀਂ ਮੈਸੇਜ ਦੇਣਾ ਚਾਹੁੰਦਾ ਕਿ ਆਪਾਂ ਆ ਜਾਓ, ਰਲ ਮਿਲ ਕੇ ਪਿੰਡਾਂ ਦੇ ਵਿੱਚ ਸੋਹਣਾ ਜਿੰਮ ਬਣਾਈਏ, ਤਕੜਾ ਜਿੰਮ ਬਣਾਈਏ, ਕਿਉਂਕਿ ਮੈਂ ਰੋਜ਼ ਆਪ ਜਿੰਮ ਲਾਉਂਦਾ ਅਤੇ ਅੱਜ ਤੱਕ ਕੋਈ ਵੀ ਨਸ਼ੇ ਪੱਤੇ ਤੋਂ ਦੂਰ ਰਿਹਾ। ਅਤੇ ਮੈਨੂੰ ਲੱਗਦਾ ਕਿ ਸਾਨੂੰ ਰਲ ਕੇ ਇਹੋ ਜਿਹੇ ਉੱਦਮ ਕਰਨੇ ਪੈਣੇ ਪੰਚਾਇਤਾਂ ਨੂੰ, ਅਤੇ ਪੰਚਾਇਤਾਂ ਕਰ ਸਕਦੀਆਂ, ਜੇ ਪੰਚਾਇਤਾਂ ਚਾਹੁਣ ਤਾਂ ਸਭ ਕੁਛ ਕਰ ਸਕਦੀਆਂ। ਅਤੇ ਆਪਾਂ ਇਹਨਾਂ ਚੀਜ਼ਾਂ ਤੋਂ ਸ਼ੁਰੂਆਤ ਕਰੀਏ, ਫਿਰ ਆਪਾਂ ਨੂੰ ਲੋਕਾਂ ਦਾ ਸਾਥ ਵੀ ਮਿਲੂਗਾ। ਪਰ ਜਿਹੜੀ ਗੱਲ ਤੁਸੀਂ ਚੁਣੌਤੀਆਂ ਵਾਲੀ ਕਹੀ ਆ, ਚੁਣੌਤੀਆਂ ਬਹੁਤ ਆਈਆਂ, ਜੇਬਾਂ 'ਚੋਂ ਪੈਸੇ ਲੱਗੇ ਹੋਏ ਆ, ਮੈਨੂੰ ਕੋਈ ਫਰਕ ਨਹੀਂ ਗਾ। ਇਹਨਾਂ ਹੱਥਾਂ ਨੂੰ ਅੱਜ ਤੱਕ 1 ਰੁਪਿਆ ਰਿਸ਼ਵਤ ਦਾ ਨਹੀਂ ਲੱਗਣ ਦਿੱਤਾ। ਕੋਈ ਬੰਦਾ ਚੈਲੰਜ ਨਹੀਂ ਕਰ ਸਕਦਾ ਕਿ 1 ਰੁਪਿਆ ਵੀ ਰਿਸ਼ਵਤ ਦਾ ਲੱਗਣ ਦਿੱਤਾ ਹੋਵੇ, ਕਿਸੇ ਤੋਂ ਕਿਤੇ ਰੁਪਈਆ ਵੀ ਦਵਾਇਆ ਹੋਵੇ, ਨਾ ਹੀ ਲੱਗਣ ਦੇਣਾ। ਜਿਹੋ ਜਿਹੇ ਕੱਪੜੇ ਪਾਏ ਆ, ਉਹੋ ਜਿਹਾ ਮੈਂ ਅੰਦਰੋਂ ਵੀ ਆ ਅਤੇ ਪਰਮਾਤਮਾ ਇਸ ਗੱਲ ਦਾ ਹਾਜ਼ਰ ਨਾਜ਼ਰ ਹੈ। ਮੈਂ ਗੁਰਦੁਆਰੇ ਮੰਦਰ ਚੜ੍ਹ ਕੇ ਵੀ ਇਹ ਗੱਲ ਦੀ ਸਹੁੰ ਖਾ ਸਕਦਾ ਕਿ ਜੇ ਬੰਦਾ ਕੋਈ ਇੱਕ ਵੀ ਬੰਦਾ ਕਹਿ ਦੇਵੇ ਵੀ ਇਹ ਬੰਦੇ ਨੇ ਅੱਜ ਤੱਕ ਰੁਪਈਏ ਦੀ ਵੀ ਬੇਈਮਾਨੀ ਕੀਤੀ ਹੋਵੇ, ਹੇਰਾਫੇਰੀ ਕੀਤੀ ਹੋਈ ਹੈ, ਕਿਉਂਕਿ ਜੇਬ 'ਚੋਂ ਪੈਸੇ ਲਾ ਕੇ ਚੱਲਣੇ ਆ ਅਤੇ ਜਿਸ ਚੀਜ਼ ਦਾ ਰਿਜ਼ਲਟ ਤੁਹਾਡੇ ਸਾਹਮਣੇ ਆ। ਅਤੇ ਅਸੀਂ ਬਹੁਤ
ਕਹਿ ਸਕਦੇ ਆ ਵੀ ਜਿਹੜੀ ਸਰਪੰਚੀ ਹੈ ਚਿੱਟੇ ਲੀੜੇ ਪਾਉਣ ਨੂੰ ਨਹੀਂ ਲਈ।
ਨਹੀਂ, ਬਿਲਕੁਲ ਜੀ, ਚਿੱਟੇ ਲੀੜੇ ਪਾਉਣ ਨੂੰ ਨਹੀਂ ਲਈ ਜੀ। ਇਹਦੇ ਵਿੱਚ ਬਹੁਤ ਮਤਲਬ ਕਿ ਔਕੜਾਂ, ਬਹੁਤ ਜ਼ਿਆਦਾ ਸੰਘਰਸ਼ ਹੈ। ਜੇ ਤੁਸੀਂ ਅੱਜ ਇਸ ਚੀਜ਼ ਦਾ ਰਿਜ਼ਲਟ ਦੇਖ ਰਹੇ ਹੋ ਤਾਂ ਉਹਦੇ ਵਿੱਚ ਬੜਾ ਵੱਡਾ ਸੰਘਰਸ਼ ਹੈ, ਚਾਹੇ ਉਹ ਸਾਡਾ ਯੂਥ ਹੈ, ਚਾਹੇ ਉਹ ਸਾਡੇ ਪੰਚਾਇਤ ਹੈ। ਯੂਥ ਨੇ ਬੜਾ ਸਾਥ ਦਿੱਤਾ ਜੀ, ਨਾ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਉਹਨਾਂ ਨੇ, ਉਹਨਾਂ ਨੇ ਬੜਾ ਸਾਥ ਦਿੱਤਾ। ਅਸੀਂ ਲੜ ਵੀ ਪੈਂਦੇ ਸੀ, ਮੇਰੇ ਨਾਲ ਗੁੱਸੇ ਹੋ ਕੇ ਵੀ ਚਲੇ ਜਾਂਦੇ ਸੀ ਅਤੇ ਬੜੀਆਂ ਚੀਜ਼ਾਂ ਨੂੰ ਮੈਂ ਫੇਸ ਕੀਤਾ, ਪਰ ਕੋਈ ਗੱਲ ਨਹੀਂ, ਉਹ ਬੱਚੇ ਆ, ਉਹ ਮੇਰੇ ਬੱਚਿਆਂ ਵਰਗੇ ਆ, ਮੇਰੇ ਭਤੀਜੇ ਵੀ ਆ, ਮੇਰੇ ਭਰਾ ਵੀ ਆ। ਮੈਂ ਉਹਨਾਂ 'ਚੋਂ ਵੱਡੀ ਉਮਰ ਦਾ ਅਤੇ ਮੈਨੂੰ ਲੱਗਦਾ ਕਿ ਯਾਰ ਜੇ ਉਹ ਗੁੱਸੇ ਵੀ ਹੋ ਜਾਣਗੇ ਕੋਈ ਗੱਲ ਨਹੀਂ, ਪਰ ਜਿਹੜੀ ਇਹ ਜਿੰਮ ਹੈ ਉਹ ਮੇਰੇ ਪਿੰਡ ਦੇ ਨੌਜਵਾਨਾਂ ਨੂੰ ਸਪੁਰਦ ਹੈ। ਇਹਦੇ 'ਚ ਮੇਰਾ ਅੱਜ ਤੋਂ ਬਾਅਦ ਕੋਈ ਇੰਟਰਫੇਰੈਂਸ ਨਹੀਂ। ਉਹ ਜਿਹੜੀ ਮਤਲਬ ਕਿ ਇਹਨੂੰ ਚਲਾਉਣਗੇ, ਰਨ ਕਰਨਗੇ। ਹਾਂ, ਜਿੱਥੇ ਮੇਰੀ ਲੋੜ ਹੋਈ, ਜੇ ਕਿਤੇ ਇੱਥੇ ਕੋਈ ਚੀਜ਼ ਐਡ ਔਨ ਕਰਨੀ ਹੋਈ, ਜੇ ਕਿਤੇ ਇੱਥੇ ਕੋਈ ਚੀਜ਼ ਦੀ ਖਰਾਬੀ ਆਉਂਦੀ ਹੈ, ਉਹਨਾਂ ਕੋਲ ਕਿਤੇ ਫੰਡਸ ਦੀ ਕਮੀ ਆਉਂਦੀ ਹੈ, ਤਾਂ ਉਹਦੇ ਲਈ ਨਗਰ ਪੰਚਾਇਤ ਉਹਨਾਂ ਲਈ ਤਤਪਰ ਹੈ ਜੀ।
ਦੀਪ ਜੀ, ਕਾਫੀ ਵੱਡੀਆਂ ਵੱਡੀਆਂ ਮਸ਼ੀਨਾਂ ਇੱਥੇ ਲਾਤੀਆਂ, ਲਾਗਤ ਦੀ ਗੱਲ ਕਰ ਲਈਏ, ਲਾਗਤ ਕਿੰਨੀ?
ਜੀ।
ਔਰ ਦੂਸਰੇ ਪਾਸੇ ਜੇ ਗੱਲ ਕਰ ਲਈਏ, ਲੋਕ ਇੱਥੇ ਹੁਣ ਕਹਿ ਸਕਦੇ ਵੀ ਰੀਲਾਂ ਵੀ ਬਣਾਉਣ ਲਾਉਣ ਲੱਗ ਗਏ ਹੈ, ਦੇਖਣ ਵੀ ਆਉਣ ਲੱਗ ਗਏ ਕਿ ਸਰਪੰਚ ਨੇ ਇੱਕ ਵੱਖਰਾ ਉਪਰਾਲਾ ਕਰਤਾ।
ਲਾਗਤ ਦੀ ਗੱਲ ਕਰਾਂ ਜੀ, 35 ਤੋਂ 40 ਲੱਖ ਰੁਪਈਆ ਲੱਗ ਗਿਆ ਅਤੇ ਬੜਾ ਵੱਡਾ ਇੱਕ ਬਜਟ ਅਸੀਂ ਲੈ ਕੇ ਚੱਲੇ ਹਾਂ। ਅਤੇ ਬਜਟ ਮੈਂ ਸੋਚਿਆ ਸੀ, ਮੈਂ ਆਪ ਜੀ ਦੇ ਮਾਧਿਅਮ ਰਾਹੀਂ, ਚੈਨਲ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਪਿੰਡ ਦੇ ਵਿੱਚ ਦੋ ਗਲੀਆਂ, ਤਿੰਨ ਗਲੀਆਂ ਘੱਟ ਬਣਾ ਲੂੰਗਾ, ਪਰ ਯੂਥ ਲਈ ਅਤੇ ਬੱਚਿਆਂ ਲਈ ਉਹ ਕੰਮ ਕਰਨੇ ਆ ਜਿਹੜੇ ਕਦੇ ਨਹੀਂ ਹੋਏ। ਸਾਡੇ ਇਸ ਰੋਡ ਦੇ ਉੱਤੇ ਇੰਨੀਆਂ ਦੁਰਘਟਨਾ ਹੋ ਚੁੱਕੀਆਂ ਕਿ ਅਣਆਈ ਮੌਤ, ਪਤਾ ਨਹੀਂ ਕਿੰਨੇ ਮੇਰੇ ਵੀਰ, ਮੇਰੇ ਬਜ਼ੁਰਗ ਇੱਥੋਂ ਚਲੇ ਗਏ ਆ। ਅਤੇ ਹੁਣ ਜਿਹੜਾ ਪੁਲ ਬਣ ਗਿਆ, ਪੁਲ ਦੇ ਉੱਤੋਂ ਦੀ ਮੋਟਰਸਾਈਕਲ ਕ੍ਰੋਸ ਕਰਕੇ ਇੱਥੋਂ ਬੱਚੇ ਤਾਂ, ਮੁੰਡੇ ਤਾਂ ਆਉਣਗੇ ਆਉਣਗੇ। ਜਿਹੜਾ ਮੈਂ ਫੁੱਟਬਾਲ ਦਾ ਗਰਾਊਂਡ ਬਣਾਉਣ ਜਾ ਰਿਹਾ ਅਤੇ ਉਹਦੇ ਵਿੱਚ ਮਤਲਬ ਕਿ ਬੱਚੇ ਜਦੋਂ ਆਇਆ ਕਰਨਗੇ ਤਾਂ ਬੜੇ ਖੁਸ਼ ਹੋਣਗੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਤੋਂ ਪਹਿਲਾਂ ਮੈਂ 1 ਕਰੋੜ ਦੀ ਲਾਗਤ ਦੇ ਨਾਲ ਨਹਿਰੀ ਪਾਈਪਲਾਈਨ ਪਵਾ ਚੁੱਕਿਆ। ਇਹਦੇ ਤੋਂ ਪਹਿਲਾਂ 15 ਲੱਖ ਦੀ ਲਾਗਤ ਦੇ ਨਾਲ ਮੇਰੇ ਪਿੰਡ ਦੇ ਵਿੱਚ ਪਾਰਕ ਬਣ ਰਿਹਾ ਬਹੁਤ ਸੋਹਣਾ, ਉਹਦਾ ਵੀ ਉਦਘਾਟਨ ਕਰਾਂਗੇ। ਜਿੱਥੇ ਆਪਾਂ ਖੜ੍ਹੇ ਆ, ਇਹਦੀ ਬਿਲਕੁਲ ਬੈਕ ਸਾਈਡ ਇੱਕ ਗਰਾਊਂਡ ਬਣਾ ਚੁੱਕਿਆ, ਬਹੁਤ ਸੋਹਣਾ ਟਰੈਕ ਬਣ ਚੁੱਕਿਆ। ਇੱਕ ਸਾਇੰਸ ਲੈਬ 14.5 ਲੱਖ ਦੀ ਲਾਗਤ ਦੇ ਨਾਲ ਬਣਾ ਚੁੱਕਿਆ। ਤਕਰੀਬਨ 1 ਕਰੋੜ ਦੇ ਪਾਈਪਲਾਈਨ ਪਹਿਲਾਂ ਅਤੇ 3 ਕਰੋੜ ਦੇ ਕੰਮ ਸਾਡੇ ਇਹ, ਅਤੇ ਜਿੱਥੇ ਅਸੀਂ ਖੜ੍ਹੇ ਆ 40 ਲੱਖ, ਤਕਰੀਬਨ ਤਕਰੀਬਨ 70 ਲੱਖ ਦੀ ਲਾਗਤ ਦੇ ਨਾਲ ਇੱਕ ਪਾਈਪਲਾਈਨ ਹੋਰ ਪੈਣ ਜਾ ਰਹੀ ਹੈ। 4.75 ਕਰੋੜ ਰੁਪਈਏ ਦੇ ਕੰਮ ਅਸੀਂ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਜਾਂ ਸਾਲ ਦੇ ਅੰਦਰ ਅੰਦਰ ਇਹ ਅਸੀਂ ਫਾਈਨਲ ਕਰ ਲਾਂਗੇ। ਅਤੇ ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਗਰੀਬ ਪਰਿਵਾਰਾਂ ਦੇ ਲਈ ਪਲਾਟ ਕੱਟਣੇ ਆ, ਜਿਹੜੇ ਬਹੁਤ ਗਰੀਬ ਆ, ਜਿਹੜੇ ਛੋਟੇ ਛੋਟੇ ਘਰਾਂ ਦੇ ਵਿੱਚ ਰਹਿੰਦੇ ਆ, ਉਹਨਾਂ ਲਈ ਪਲਾਟ ਕੱਟਣੇ ਆ। ਗਰੀਬ ਪਰਿਵਾਰਾਂ ਦੇ ਲਈ ਮਿੰਨੀ ਮੈਰਿਜ ਪੈਲੇਸ ਬਣਾਉਣਾ। ਬਾਬਾ ਜੀਵਨ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਜਿਹੜੇ ਸਾਡੇ ਔਨ ਰੋਡ ਹੈ, ਅਸੀਂ ਉਹਨੂੰ ਬਹੁਤ ਸੋਹਣਾ ਅਤੇ ਵਧੀਆ ਬਣਾਉਣਾ। ਅਤੇ ਮੈਂ ਪ੍ਰਸ਼ਾਸਨ ਤੋਂ ਵੀ ਇਸ ਚੀਜ਼ ਦਾ ਸਾਥ ਲਊਂਗਾ ਅਤੇ ਪਿੰਡ ਤੋਂ ਵੀ ਸਾਥ ਲਊਂਗਾ ਅਤੇ ਜਿੰਨੇ ਵੀ ਮੇਰੇ ਹੋਰ ਵੀਰ NRI ਨੇ, ਉਹਨਾਂ ਤੋਂ ਵੀ ਸਾਥ ਲਊਂਗਾ, ਤਾਂ ਜੋ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਪਿੰਡ ਨੂੰ ਸੋਹਣਾ ਅਤੇ ਸਵਰਗ ਬਣਾ ਸਕੀਏ। ਮੈਂ ਇਹ ਨਹੀਂ ਕਹਿੰਦਾ ਕਿ ਮੈਂ ਆਪਦੇ ਪਿੰਡ ਨੂੰ Punjab ਦਾ ਸਭ ਤੋਂ ਸੋਹਣਾ ਪਿੰਡ ਬਣਾਊਂਗਾ, ਮੈਂ ਆਪਣੇ ਪਿੰਡ ਨੂੰ Punjab ਦੇ ਸੋਹਣੇ ਪਿੰਡਾਂ 'ਚ ਸ਼ੁਮਾਰ ਕਰੂੰਗਾ, ਕਿਉਂਕਿ ਸਾਰੇ ਹੀ ਪਿੰਡ ਸੋਹਣੇ ਨੇ, ਉਹ ਸਾਰੇ ਹੀ ਆਪਣੇ ਨੇ। ਜੇ Punjab 'ਚ ਆ ਤਾਂ ਉਹ ਮੇਰੇ ਹੀ ਆ ਸਾਰੇ। ਅਤੇ ਮੈਨੂੰ ਨਹੀਂ ਲੱਗਦਾ ਜੇ ਕਿਤੇ ਮੈਨੂੰ ਜਾਣਾ ਵੀ ਪੈਂਦਾ ਤਾਂ ਜਿੱਥੇ ਤਾਰੀਫ ਕਰਨੀ ਬਣਦੀ ਹੈ ਤਾਂ ਕਰੋ। ਮੈਨੂੰ ਲੱਗਦਾ ਮੇਰੇ ਤੋਂ ਬੜੀ ਵਾਰੀ ਜੈਲਸ ਹੋ ਜਾਂਦੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਈ ਵਾਰੀ ਮੈਂ ਤਾਂ ਇੱਕ ਮਤਲਬ ਕਿ ਇੱਕ ਵਰਕਰ ਸੀਗਾ ਅਤੇ ਮੈਨੂੰ ਇਸ ਪਿੰਡ ਦੇ ਲੋਕਾਂ ਨੇ ਫਤਵਾ ਦਿੱਤਾ। ਸਭ ਤੋਂ ਵੱਡੀ ਇਲੈਕਸ਼ਨ ਜ਼ਿਲ੍ਹੇ ਦੀ ਜਿਹੜੀ ਮੈਂ ਜਿੱਤੀ ਇਸ ਪਿੰਡ ਤੋਂ, ਅਤੇ ਉਹ ਇਹ ਮੇਰੇ ਪਿੰਡ ਦੇ ਆਵਾਮ ਦਾ ਫਤਵਾ। ਅਤੇ ਜੇ ਮੈਂ ਉਹਨਾਂ ਲਈ ਕੰਮ ਨਾ ਕਰ ਸਕਿਆ ਤਾਂ ਮੈਂ ਕਹਿੰਦਾ ਕਿ ਮੇਰਾ ਸਰਪੰਚ, ਮੇਰੀ ਵਾਈਫ ਦਾ ਸਰਪੰਚ ਬਣੇ ਦਾ ਕੋਈ ਫਾਇਦਾ ਨਹੀਂ। ਮੈਨੂੰ ਵੀ ਲੋਕ ਸਰਪੰਚ ਕਹਿੰਦੇ, ਚਲੋ ਕਹਿ ਦਿੰਦੇ ਆ, ਪਰ ਮੈਂ ਸਰਪੰਚ ਉਹ ਨੇ, ਪਰ ਮੈਂ ਕਹਿੰਦਾ ਵੀ ਸਾਡਾ ਸਰਪੰਚ ਬਣਨ ਦਾ ਕੋਈ ਫਾਇਦਾ ਨਹੀਂ ਜੇ ਅਸੀਂ ਲੋਕਾਂ ਦੇ ਕੰਮ ਨਾ ਸਵਾਰ ਸਕੀਏ।
ਬਿਲਕੁਲ, ਸਾਡਾ ਸਰਪੰਚ ਬਣੇ ਦਾ ਕੋਈ ਫਾਇਦਾ ਨਹੀਂ ਜੇ ਅਸੀਂ ਲੋਕਾਂ ਦੇ ਕੰਮ ਹੀ ਨਾ ਆ ਸਕੀਏ। ਬੜੀ ਵੱਡੀ ਗੱਲ ਕਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡ ਦੀ ਜਿਹੜੀ ਹੈ ਨੁਹਾਰ ਬਦਲੀ ਜਾਏਗੀ, ਪਿੰਡ ਨੂੰ ਜਿਹੜਾ ਸਾਰਾ ਪਿੰਡ ਜਿਹੜਾ ਸਾਫ਼ ਸੁਥਰਾ ਬਣਾ ਕੇ ਇਸ ਨੂੰ ਹਰਿਆ ਭਰਿਆ ਬਣਾਇਆ ਜਾਏਗਾ। ਵੀਰ ਜੀ ਵੀ ਪਹੁੰਚੇ ਨੇ ਇੱਥੇ, ਗੱਲਬਾਤ ਕਰ ਲਵਾਂਗੇ। ਵੀਰ ਜੀ, ਮਾਣ ਵਾਲੀ ਗੱਲ ਹੈ ਕਿ ਦੀਪ ਜਿਹੜੇ ਹੈਗੇ ਆ ਇੱਥੋਂ ਦੇ ਮਹਿਲਾ ਸਰਪੰਚ ਦੇ ਪਤੀ ਨੇ ਬੜਾ ਵਧੀਆ ਉਪਰਾਲਾ ਕੀਤਾ ਹੈ। ਸਰਪੰਚ ਨੇ ਔਰ ਦੀਪ ਨੇ ਰਲ ਕੇ ਜਿਹੜਾ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਪਿੰਡ 'ਤੇ ਜਿੰਮ ਬਣਾਤੀ ਹੈ। ਤੁਸੀਂ ਵੀ ਪਹੁੰਚੇ ਹੋ ਅੱਜ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਹੈ?
ਨਹੀਂ, ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਜੀ। ਤੁਹਾਡੇ ਮਾਧਿਅਮ ਰਾਹੀਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਪੰਚਾਇਤ ਪਿੰਡ ਦਾਰਾਪੁਰ, ਸਰਪੰਚ ਮਨਦੀਪ ਸ਼ਰਮਾ, ਬਾਈ ਦੀਪ। ਜੇ ਗੱਲ ਕਰੀਏ Punjab ਦੇ ਨਿਵੇਕਲੇ ਪਿੰਡਾਂ ਦੇ ਵਿੱਚ ਪਹਿਚਾਣ ਬਣਾ ਲਈ ਉਹਨਾਂ ਨੇ। ਪਿੰਡ ਦੇ ਵਿੱਚ ਬਹੁਤ ਜ਼ਿਆਦਾ ਦੁਰਘਟਨਾ ਹੁੰਦੀਆਂ ਸੀ, ਆਮ ਹੀ ਅਸੀਂ ਇੱਥੋਂ ਰੋਡ ਥਾਣੀ ਜਾਂਦੇ ਸੀਗੇ। ਜੋ ਸਭ ਤੋਂ ਵੱਡਾ ਉਪਰਾਲਾ ਇਹਨਾਂ ਨੇ ਇੱਕ ਪੁਲ, ਦੂਜਾ ਜਿਹੜੀ ਯੰਗ ਨੌਜਵਾਨਾਂ ਨੂੰ ਲੋੜ ਸੀ, ਜਿਹੜੇ ਅੱਜ ਕੱਲ੍ਹ ਆਪਾਂ ਇੱਕ ਰੌਲਾ ਪਾ ਰਹੇ ਹਾਂ Punjab ਦੇ ਵਿੱਚ ਨਸ਼ਾ ਨਸ਼ਾ ਨਸ਼ਾ, ਨਸ਼ੇ ਨੂੰ ਠੱਪ ਕਰਨ ਲਈ ਨੌਜਵਾਨਾਂ ਦੇ ਅੱਗੇ ਇਹਨਾਂ ਨੇ ਇੱਕ ਪਲੇਟਫਾਰਮ ਖੜ੍ਹਾ ਕਰਤਾ। ਅੱਗੇ ਸਾਡੀ ਸੋਚ ਅਸੀਂ ਕੀ ਕਰਨਾ ਚਾਹੁੰਦੇ ਹਾਂ? ਮੈਨੂੰ ਨਹੀਂ ਲੱਗਦਾ ਵੀ Punjab ਦੇ ਜਿੰਨੇ ਵੀ ਪਿੰਡ, ਜਿੰਨੇ ਆਪਾਂ 12,000 ਪਿੰਡਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚੋਂ ਇਸ ਸਰਕਾਰ ਦੇ ਵਿੱਚ ਰਹਿਣ ਵਾਲੇ ਸਰਪੰਚਾਂ ਨੇ ਐਡਾ ਵੱਡਾ ਕੰਮ ਕੀਤਾ ਹੋਊਗਾ। ਇਹਨਾਂ ਨੇ ਤੁਹਾਡੇ ਮਾਧਿਅਮ ਰਾਹੀਂ ਦੱਸਿਆ ਵੀ 5 ਕਰੋੜ ਰੁਪਈਏ ਦੇ ਕੰਮ ਅਸੀਂ ਪਿੰਡ ਦੇ ਵਿੱਚ ਸ਼ੁਰੂ ਕਰ ਚੁੱਕੇ ਹਾਂ। ਇਹ ਬਹੁਤ ਵੱਡੇ ਵਧਾਈ ਦੇ ਪਾਤਰ ਨੇ ਸਾਡੇ ਬਾਈ ਦੀਪ ਜੀ। ਪਹਿਲੇ ਦਿਨ ਤੋਂ ਇਹਨਾਂ ਦੀ ਸੋਚ ਚੰਗੀ ਰਹੀ ਹੈ, ਕਿਉਂਕਿ ਖੁਦ ਬੋਡੀ ਬਿਲਡਰ ਸੀਗੇ। ਅੱਗੇ ਲੱਗ ਕੇ ਪਿੰਡ ਦਾ ਸਵਾਰਨਾ, ਉਹਦੇ ਵਿੱਚ ਔਕੜਾਂ ਦਿੱਕਤਾਂ ਬਹੁਤ ਜ਼ਿਆਦੀਆਂ ਆਉਣਗੀਆਂ, ਪਰ ਇਹ ਫੇਸ ਕਰ ਰਹੇ ਆ ਕਿਉਂਕਿ ਇਹਨਾਂ 'ਚ ਸਬਰ।
ਜ਼ਿਆਦਾਤਰ ਦੇਖਿਆ ਜਾਂਦਾ ਹੈ ਕਿ ਜਿਹੜੇ ਸਰਪੰਚ ਹੈ ਗਲੀਆਂ ਨਾਲੀਆਂ ਤੱਕ ਹੀ ਸੀਮਿਤ ਰਹਿ ਜਾਂਦੇ ਹੈ, ਲੋਕਾਂ ਦੀਆਂ ਪੈਨਸ਼ਨਾਂ ਲਾਉਣ ਤੱਕ ਹੀ ਸੀਮਿਤ ਰਹਿ ਜਾਂਦੇ, ਪਰ ਇੱਕ ਯੰਗ ਮੈਨ ਜਿਹੜਾ ਮੁੰਡਾ ਦੀਪ ਹੈ, ਵਧੀਆ ਉਪਰਾਲਾ ਕਰ ਗਿਆ। ਲੱਗਦਾ ਨਹੀਂ ਜੇ ਇਹੋ ਜਿਹੇ ਉਪਰਾਲੇ ਜੇ ਸਾਰੇ ਪਿੰਡਾਂ ਦੇ ਸਰਪੰਚ ਕਰਨ ਤਾਂ ਪਿੰਡ ਦੀ ਜਿਹੜੀ ਨੁਹਾਰ ਬਦਲ ਜੇ ਅਤੇ ਜਿਹੜੀ ਨੌਜਵਾਨ ਪੀੜ੍ਹੀ ਹੈ ਗਲਤ ਕੰਮਾਂ 'ਚ ਜਾ ਰਹੀ ਹੈਗੀ ਹੈ, ਉਹਨੂੰ ਵੀ ਕਿਤੇ ਨਾ ਕਿਤੇ ਠੱਲ੍ਹ ਪਏਗੀ?
ਮੈਂ ਅੱਗੇ ਬਾਈ ਨਾਲ ਗੱਲ ਕੀਤੀ, ਮੈਂ ਕਿਹਾ ਬਾਈ ਜੀ ਵੀ ਤੁਹਾਨੂੰ ਹੁਣ ਨਾ ਟਾਈਮ ਜਿੰਮ 'ਚ ਦੇਣਾ ਪੈਣਾ, ਕਿਉਂਕਿ ਲੋਕ ਆਸ-ਪਾਸ ਜਿਹੜੇ ਪਿੰਡਾਂ ਦੀਆਂ ਪੰਚਾਇਤਾਂ ਨਾ ਤੁਹਾਡੇ ਕੋਲੇ ਆਇਆ ਕਰਨਗੇ, ਪੁੱਛਣਗੇ ਵੀ ਬਾਈ ਦੀਪ ਹੈ ਕਿੱਥੇ, ਕਿਉਂਕਿ ਬਹੁਤ ਵੱਡਾ ਚਿਹਰਾ ਬਣ ਕੇ ਨਿਕਲਿਆ। ਦੇਖੋ, ਜੇ ਆਪਾਂ ਇਹਨਾਂ ਦੇ ਕੈਬਨਿਟ ਦੀ ਗੱਲ ਕਰੀਏ ਆਮ ਆਦਮੀ ਪਾਰਟੀ ਦੇ, ਤੇ ਮੈਨੂੰ ਤਾਂ Punjab ਦੇ ਵਿੱਚ ਪਹਿਲਾ ਪਿੰਡ ਆ ਜਿੱਥੇ ਮਨੀਸ਼ ਸਿਸੋਦੀਆ ਜੀ ਆਏ, ਉਹਨਾਂ ਨੇ ਸ਼ਿਰਕਤ ਕੀਤੀ ਕੱਲ੍ਹ।
ਵੱਡੀ ਗੱਲ ਹੈ।
ਬਹੁਤ ਵੱਡਾ ਅੰਜਾਮ ਸੀ ਕੱਲ੍ਹ, ਬਹੁਤ ਵੱਡੇ ਇਕੱਠ ਨੂੰ ਇਹਨਾਂ ਨੇ ਅਚੀਵ ਕੀਤਾ, ਜਿਹਦੇ ਵਿੱਚ ਇਹਨਾਂ ਨੇ ਆਪਦੇ ਆਪ ਨੂੰ ਪ੍ਰਪੇਅਰ ਕਰਕੇ ਅੱਗੇ ਲੈ ਕੇ ਆਂਦਾ, ਦਿਖਾਇਆ, ਕੁਛ ਕਰਕੇ ਦਿਖਾਇਆ। ਕਿਉਂਕਿ ਜਦੋਂ ਆਪਾਂ ਘਰੋਂ ਚੱਲਦੇ ਹਾਂ ਪੈਰ ਬਾਹਰ ਕੱਢਣਾ ਪੈਣਾ, ਇਹਨਾਂ ਨੇ ਪਿੰਡ ਚੋਂ ਬਾਹਰ ਪੈਰ ਕੱਢਿਆ ਅਤੇ ਪਿੰਡ ਅੱਜ ਤੁਹਾਡੇ ਸਾਹਮਣੇ ਆ, ਦਿਖ ਰਿਹਾ। ਇਸ ਲਈ ਆਪਾਂ ਫੇਰ ਇੱਕ ਵਾਰੀ ਇਹਨਾਂ ਨੂੰ, ਪਿੰਡ ਦੀ ਪੰਚਾਇਤ ਨੂੰ, ਸਰਪੰਚ ਮਨਦੀਪ ਸ਼ਰਮਾ, ਬਾਈ ਦੀਪ ਨੂੰ ਵਧਾਈ ਦੇ ਪਾਤਰ ਗਿਣਦੇ ਹਾਂ ਅਤੇ ਆਪਾਂ ਆਸ ਕਰਦੇ ਹਾਂ ਗੁਰੂ ਮਹਾਰਾਜ ਅੱਗੇ ਵੀ ਸਾਰੇ ਪਿੰਡ ਇਹਨਾਂ ਤੋਂ ਆ ਕੇ ਕੁਛ ਸਿੱਖਣ, ਕਿਉਂਕਿ ਸਾਨੂੰ ਲੋੜ ਆ। ਅਸੀਂ ਇੱਕ ਨਾਅਰਾ ਲੈ ਕੇ ਚੁੱਕੀ ਤੁਰੇ ਵੇ ਹਾਂ ਵੀ ਨਸ਼ਾ ਛੱਡੋ ਕੋਹੜ ਵੱਢੋ, ਉਹ ਇੱਦਾਂ ਨਹੀਂ ਛੱਡਿਆ ਜਾਣਾ, ਕੁਛ ਕਰਨਾ ਪੈਣਾ, ਪਿੰਡਾਂ ਦੇ ਵਿੱਚ ਉੱਠਣਾ ਪੈਣਾ ਸਾਨੂੰ, ਇਕੱਠ ਨੂੰ ਅੱਗੇ ਲੈ ਕੇ ਜਾਣਾ ਪੈਣਾ। ਜੇ ਅਸੀਂ ਆਪਦੇ ਘਰ ਤੱਕ ਹੀ ਸੀਮਿਤ ਰਵਾਂਗੇ ਤਾਂ ਉਹ ਤਾਂ ਇੱਕ ਦਿਨ ਖਤਮ ਹੋ ਜਾਊਗਾ। ਆਪਾਂ ਇੱਕ ਵਾਰੀ ਫੇਰ ਇਹਨਾਂ ਦੇ ਪਿੰਡ ਦਾ, ਇਹਨਾਂ ਦੀ ਨਗਰ ਪੰਚਾਇਤ ਦਾ, ਸਰਪੰਚ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਰਮਾਤਮਾ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਬਿਲਕੁਲ ਵਧਾਈ ਦੇ ਪਾਤਰ ਨੇ ਜਿਹੜੇ ਦੀਪ ਹੈ ਔਰ ਇਹਨਾਂ ਦੇ ਮਿਸਿਜ ਨੇ। ਵਧੀਆ ਸ਼ਲਾਘਾ ਕੀਤੀ ਜਾ ਰਹੀ ਹੈ ਲੋਕਾਂ ਵੱਲੋਂ। ਇੱਥੇ ਜਿੰਮ ਲਗਾਉਣ ਆਏ ਮੁੰਡੇ ਵੀ ਪਹੁੰਚੇ ਨੇ। ਵੀਰ ਜੀ, ਜਿੰਮ ਲਗਾਉਣ ਆਏ ਹੋ, ਬੜੀ ਖੁਸ਼ੀ ਦੀ ਗੱਲ ਹੈ। ਕਿੱਥੇ ਤੁਹਾਨੂੰ ਕਹਿ ਸਕਦੇ ਹਾਂ ਵੀ ਬਾਹਰ ਜਾਣਾ ਪੈਂਦਾ ਸੀ ਸ਼ਹਿਰੋਂ ਬਾਹਰ, ਪਰ ਅੱਜ ਪਿੰਡ ਦੇ ਵਿੱਚ ਹੀ ਜਿਹੜੀ ਹੈ ਸਰਪੰਚ ਸਾਹਿਬ ਵੱਲੋਂ ਜਿੰਮ ਬਣਾ ਦਿੱਤੀ ਗਈ ਹੈ ਮੁੰਡਿਆਂ ਨੂੰ, ਕੀ ਕਹੋਗੇ?
ਬਹੁਤ ਵਧੀਆ ਗੱਲ ਆ ਜੀ, ਕਿੱਥੇ ਸਾਨੂੰ ਸ਼ਹਿਰ ਜਾਣਾ ਪੈਂਦਾ ਸੀ, ਬਾਹਰ ਕਿਤੇ ਜਾਣਾ ਪੈਂਦਾ ਸੀ। ਸਾਡੇ ਲਈ ਬਹੁਤ ਵਧੀਆ ਗੱਲ ਆ ਵੀ ਆਉਣ ਵਾਲਾ ਯੂਥ ਬਹੁਤ ਸਿੱਖਣ ਨੂੰ ਮਿਲ ਰਿਹਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ ਸਰਪੰਚ ਦਾ।
ਤੁਸੀਂ ਕੀ ਕਹੋਗੇ ਜੀ, ਜਿੰਮ ਬਣਾ ਕੇ ਦੇਤਾ ਤੁਹਾਨੂੰ ਜੀ?
ਨਹੀਂ ਨਹੀਂ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਕਰਨਾ ਚਾਹਾਂਗੇ ਸਰਪੰਚ ਸਾਹਿਬ ਦਾ, ਕਿਉਂਕਿ ਅੱਜ ਤੱਕ ਜੇ ਅਸੀਂ ਆਪਦੀ ਵੇਖੀ ਨਿਗਾਹ ਵਿੱਚ ਅੱਜ ਤੱਕ ਸਾਰੇ ਸਰਪੰਚ ਗਲੀਆਂ ਨਾਲੀਆਂ ਤੱਕ ਰਹਿ ਗਏ ਆ, ਕਿਸੇ ਨੇ ਅੱਜ ਤੱਕ ਅੱਗੇ ਯੂਥ ਦਾ ਨਹੀਂ ਸੋਚਿਆ। ਪਰ ਇਹ ਪਹਿਲੇ ਸਰਪੰਚ ਆ ਜਿਨ੍ਹਾਂ ਨੇ ਸਾਡੇ ਲਈ ਇੰਨਾ ਯੋਗਦਾਨ ਕੀਤਾ, ਪਿੰਡ ਲਈ ਪੁਲ ਬਣਵਾਇਆ, ਬੱਚਿਆਂ ਦੀ ਸੁਰੱਖਿਆ ਲਈ ਪਾਰਕ ਚੱਲ ਰਿਹਾ, ਬਣ ਰਿਹਾ ਹੈਗਾ, ਜਿੰਮ ਬਹੁਤ ਵਧੀਆ ਬਣਵਾਤੀ ਹੋਈ ਆ। ਸਾਡਾ ਤਾਂ ਇਹੀ ਆ ਕਿ ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ, ਤੁਸੀਂ ਸਾਡਾ ਇੰਨਾ ਸਹਿਯੋਗ ਦਿੱਤਾ। ਇਕੱਲੇ ਪੈਸੇ ਨਾਲੋਂ ਨਹੀਂ ਕੁਛ ਹੁੰਦਾ, ਜੇ ਅਗਲਾ ਸਪੋਰਟ ਕਰੂਗਾ, ਸਹਿਯੋਗ ਦਊਗਾ ਜੀ, ਚੀਜ਼ ਫੇਰ ਹੀ ਅੱਗੇ ਵੱਧਦੀ ਹੈ, ਬਣਦੀ ਹੈ।
ਕਦੇ ਸੋਚਿਆ ਜੀ ਸੁਪਨੇ 'ਚ ਵੀ ਸਾਡੇ ਪਿੰਡ ਵੀ ਇਹੋ ਜਿਹੀ ਜਿੰਮ ਬਣੂਗੀ?
ਨਾ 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 ਜੀ, ਕਦੇ ਨਹੀਂ ਸੋਚਿਆ ਸੀਗਾ। ਅਸੀਂ ਤਾਂ ਮਤਲਬ ਇਹ ਆ ਕਿ ਪਹਿਲਾਂ ਬਹੁਤ ਟੱਕਰਾਂ ਮਾਰਦੇ ਕਰਦੇ ਰਹੇ, ਪਹਿਲਾਂ ਜਿੰਨਾ ਕੁ ਸੀਗਾ ਚਲੋ ਅਸੀਂ ਉਹ ਚੀਜ਼ ਨਾਲ ਐਡਜਸਟਮੈਂਟ ਕਰੀ ਜਾਂਦੇ ਸੀਗੇ, ਪਰ ਹੁਣ ਤਾਂ ਜੀ ਐਵੇਂ ਜਿੰਨੀ ਸੁਲ੍ਹਾ ਕੀਤੀ ਜਾਵੇ ਉਨੀ ਬਹੁਤ ਥੋੜ੍ਹੀ ਹੈ ਜੀ, ਬਾਗੋ ਬਾਗ ਹੈ ਜੀ।
ਬਾਗੋ ਬਾਗ ਹੈ। ਤੁਸੀਂ ਕੀ ਕਹੋਗੇ ਮੈਂਬਰ ਸਾਹਿਬ, ਸਰਪੰਚ ਸਾਹਿਬ ਵੱਲੋਂ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ। ਕਾਫੀ ਲੰਮੇ ਸਮੇਂ ਤੋਂ ਜਿਹੜਾ ਇਹਨਾਂ ਦੇ ਇੱਕ ਸੁਪਨਾ ਸੀ ਵੀ ਪਿੰਡ ਦੇ ਵਿੱਚ ਜਿਹੜਾ ਜਿੰਮ ਬਣਾਵਾਂਗੇ, ਖੇਡਾਂ ਲਈ ਜਿਹੜਾ ਮੈਦਾਨ ਬਣਾਵਾਂਗੇ, ਪਿੰਡ ਨੂੰ ਹਰਿਆ ਭਰਿਆ ਕਰਾਂਗੇ, ਪਰ ਜਿਹੜੀ ਵੱਡੀ ਸੌਗਾਤ ਦੇਤੀ ਹੈ ਪਿੰਡ ਵਾਸੀਆਂ ਨੂੰ, ਜਿੰਮ ਬਣਾਤੀ ਵੀ ਸਾਰੇ ਲੋਕ ਜਿਹੜੇ ਆ ਇੱਥੇ ਕੰਮ ਲੱਗ ਜਾਣਗੇ, ਨਾ ਕੋਈ ਮਾੜਾ ਕੰਮ ਕਰੂਗਾ, ਸਾਰਾ ਦਿਨ ਜਿੰਮ ਲਾਉਣਗੇ ਤੇ ਬੱਚੇ ਵੀ ਖੁਸ਼, ਅਸੀਂ ਵੀ ਖੁਸ਼।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਜਦੋਂ ਅਸੀਂ ਕਹਿੰਦੇ ਵੀ ਸਾਡਾ ਸਰਪੰਚ, ਸਾਡਾ ਸੀਨਾ ਚੌੜਾ ਹੋ ਜਾਂਦਾ ਵੀ ਸਾਡੇ ਸਰਪੰਚ ਨੇ ਸਾਡੇ ਪਿੰਡ ਲਈ ਬਹੁਤ ਵਧੀਆ ਉਪਰਾਲਾ। ਥੋੜ੍ਹਾ ਜਿਹਾ ਸੋਚਿਆ ਸੀਗਾ ਅਤੇ ਬਹੁਤ ਵੱਡਾ ਹੋ ਚੁੱਕਿਆ ਹੈ ਪ੍ਰੋਗਰਾਮ, ਬਹੁਤ ਵਧੀਆ ਜੀ। ਇੱਥੇ ਹੁਣ ਪਹਿਲਾਂ ਮੁੰਡੇ ਬਾਹਰ ਜਾਂਦੇ ਸੀਗੇ ਜਿੰਮ ਲਾਉਣ, ਪੈਸੇ ਵੀ ਡਬਲ ਭਰਦੇ ਸੀਗੇ। ਹੁਣ ਇੱਕ ਹਿਸਾਬ ਨਾਲ ਪਿੰਡ 'ਚ ਹੈ ਅਤੇ ਸ਼ਹਿਰਾਂ ਵਾਲੇ ਹੁਣ ਪਿੰਡ 'ਚ ਆਉਣਗੇ ਜੀ। ਇਹ ਚੀਜ਼ ਦਾ ਸਾਨੂੰ ਬਹੁਤ ਮਾਣ ਹੈ ਜੀ।
ਬਿਲਕੁਲ, ਇਹ ਜਿਹੜੇ ਪਿੰਡ ਦੇ ਲੋਕ ਨੇ ਔਰ ਜਿਹੜੇ ਭਾਈ ਸਾਹਿਬ ਆਏ ਹੈ, ਇਹ ਵੀ ਮੁੱਦਕੀ ਤੋਂ ਆਏ ਹੈ, ਸਪੈਸ਼ਲ ਜਿੰਮ ਦੇਖਣ ਹੀ ਆਏ ਹੈ ਔਰ ਜਿਹੜੇ ਮੁੰਡੇ ਇੱਥੇ ਜਿੰਮ ਲਗਾ ਰਹੇ ਨੇ, ਸਾਫ਼ ਤੌਰ 'ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜਾ ਪਿੰਡ ਦੇ ਸਰਪੰਚ ਨੇ ਜਿਹੜਾ ਪਿੰਡ ਦੇ ਲਈ ਜਿਹੜਾ ਕੰਮ ਕੀਤਾ, ਬੜਾ ਸ਼ਲਾਘਾਯੋਗ ਕੰਮ ਹੈ। ਬਾਕੀ ਪਿੰਡਾਂ ਦੇ ਵੀ ਜਿਹੜੇ ਸਰਪੰਚ ਉਹਨਾਂ ਨੂੰ ਵੀ ਜਿਹੜਾ ਇਹਨਾਂ ਨੇ ਨਸੀਹਤ ਦਿੱਤੀ ਹੈ ਕਿ ਬਾਕੀ ਪਿੰਡਾਂ ਦੇ ਜਿਹੜੇ ਸਰਪੰਚ ਹੈ ਉਹ ਗਲੀਆਂ ਨਾਲੀਆਂ ਤੱਕ ਸੀਮਿਤ ਨਾ ਰਹਿਣ, ਪਿੰਡ ਦੇ ਵਿੱਚ ਨੌਜਵਾਨਾਂ ਲਈ ਜਿਹੜੀ ਹੈ ਖੇਡਾਂ ਲਈ ਜਿਹੜਾ ਮੈਦਾਨ ਬਣਾਇਆ ਜਾਵੇ, ਸਰਕਾਰੀ ਜਿੰਮ ਖੋਲ੍ਹੇ ਜਾਣ, ਹੋਰ ਜਿਹੜੇ ਪਾਰਕ ਬਣਾਏ ਜਾਣ, ਤਾਂ ਜੋ ਜਿਹੜੀ ਹੈ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ 'ਤੇ ਡੁੱਬਦੀ ਜਾ ਰਹੀ ਹੈ ਉਹਨੂੰ ਵੀ ਕਿਤੇ ਨਾ ਕਿਤੇ ਜਿਹੜੀ ਹੈ ਠੱਲ ਪਏਗੀ। ਹੁਣ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਦੂਸਰੇ ਪਿੰਡਾਂ ਦੇ ਸਰਪੰਚ ਇਸ ਪਿੰਡ ਦੇ ਸਰਪੰਚ ਤੋਂ ਸੇਧ ਲੈਂਦੇ ਹੈ ਜਾਂ ਨਹੀਂ। ਦਲੀਪ ਕੁਮਾਰ, ਨੁਕ ਟੀਵੀ, ਮੋਗਾ।